ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜੀ। ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਪਹਿਲਾਂ ਆਪਾਂ ਥੋੜ੍ਹੀ ਜਾਣ ਪਹਿਚਾਣ ਕਰਾ ਦਈਏ ਪਿਛਲੇ ਭਾਗ ਦੀ। ਵੀਰ ਹੌਲੀ ਜਿਹੀ ਮੁਸਕਰਾਉਣ ਲੱਗ ਪਿਆ। ਮਤਲਬ ਕੋਈ ਸਫਾਈ ਦੇਣੀ ਪਸੰਦ ਨਹੀਂ ਤੁਹਾਨੂੰ? ਹੌਲੀ-ਹੌਲੀ ਗੱਡੀ ਚਲਾਉਂਦੇ ਵੀਰ ਜਾ ਰਿਹਾ ਸੀ ਕਿ ਇੱਕ ਪਿੱਛੋਂ ਆਉਂਦੀ ਤੇਜ਼ ਗੱਡੀ ਵੀਰ ਦੀ ਗੱਡੀ ਨੂੰ ਕੱਟ ਮਾਰਦੀ ਹੋਈ ਉਸਦੀ ਗੱਡੀ ਦੇ ਅੱਗੇ ਰੁਕੀ। ਵੀਰ ਨੇ ਬੜੀ ਮੁਸ਼ਕਲ ਬ੍ਰੇਕ ਲਗਾਈ। ਉਸ ਗੱਡੀ ਵਿੱਚ ਨਸ਼ੇ ਨਾਲ ਚੂਰ ਇੱਕ ਬਹੁਤ ਹੀ ਮਾਡਰਨ ਕੁੜੀ ਉਤਰੀ, ਜਿਸ ਨੇ ਗੋਡਿਆਂ ਤੋਂ ਤਾਂਹ ਤੱਕ ਇੱਕ ਮਿੰਨੀ ਡਰੈਸ ਪਹਿਨੀ ਹੋਈ ਸੀ। ਉਹਦੇ ਘੁੰਗਰਾਲੇ ਵਾਲ ਅੱਧੇ ਉਸਦੇ ਮੂੰਹ ਤੇ ਆਏ ਹੋਏ ਸੀ ਤੇ ਅੱਧੇ ਇੰਝ ਹੀ ਬਿਖਰੇ ਪਏ ਸੀ। ਉਸ ਨੂੰ ਦੇਖ ਵੀਰ ਹੈਰਾਨ ਹੋ ਗਿਆ। ਇਸ ਤੋਂ ਅੱਗੇ ਇਸ ਤਰ੍ਹਾਂ ਹੈ, ਕਹਿੰਦੇ ਨੇ ਤਰਾਸ਼ ਕੇ ਕੋਲੇ ਦੀ ਖਾਣ ਦੇ ਕਾਲੇ ਪੱਥਰ ਚਮਕ ਪੈਂਦੇ ਨੇ, ਦਾਬ ਤੇ ਸੱਟਾਂ ਉਹਨਾਂ ਨੂੰ ਕੀਮਤੀ ਪੱਥਰ ਬਣਾ ਦਿੰਦੀਆਂ ਨੇ ਤੇ ਫਿਰ ਉਹ ਹੀਰਾ ਬਣ ਜਾਂਦਾ ਹੈ। ਹੀਰਾ ਜਿਸ ਦਾ ਖਾਬ ਫਿਰ ਹਰ ਕੋਈ ਦੇਖਦਾ ਹੈ, ਪਰ ਉਹ ਦੌਰ ਜਦੋਂ ਤਰਾਸ਼ਣ ਦਾ ਸਮਾਂ ਹੁੰਦਾ, ਉਹ ਬਹੁਤ ਖਤਰਨਾਕ ਹੋਵੇਗਾ। ਇੱਕ ਇਨਸਾਨ ਸੱਟਾਂ, ਧੋਖੇ, ਫਰੇਬ, ਬੇਵਫਾਈ ਬਰਦਾਸ਼ਤ ਕਰ ਜੇ ਅੱਗੇ ਵੱਧ ਜਾਂਦਾ ਤਾਂ ਉਹ ਵੀ ਮਹਿੰਗਾ ਹੋ ਜਾਂਦਾ। ਪਰ ਕੋਈ ਕੂਲੀ ਜਿਹੀ ਚੀਜ਼ ਜਿਹੜੀ ਸੀਨੇ ਵਿੱਚ ਧੜਕਦੀ ਹੈ ਤੇ ਉਹ ਹੰਝੂ ਜੋ ਦਰਦ ਵੇਲੇ ਅੱਖਾਂ ਤੋਂ ਸਿੰਮਦੇ ਨੇ, ਜੋ ਜਜ਼ਬਾਤ ਜੋ ਲਹੂ ਲੁਹਾਨ ਹੁੰਦੇ ਨੇ, ਉਹ ਰੂਹ ਨੂੰ ਜ਼ਖਮ ਦੇ ਜਾਂਦੇ ਨੇ। ਹੋ ਸਕਦਾ ਇਨਸਾਨ ਤਰਾਸ਼ ਜਾਂਦਾ ਹੋਵੇਗਾ, ਹੀਰਾ ਬਣ ਜਾਂਦਾ ਹੋਵੇਗਾ, ਪਰ ਉਹ ਜਿਸ ਭੱਠੀ ਵਿੱਚ ਬਲਦਾ ਉਸ ਨੂੰ ਜ਼ਿੰਦਗੀ ਦਾ ਹਵਨ ਕੁੰਡ ਕਹੋ ਜਾਂ ਗਲਤ ਨਹੀਂ ਹੋਵੇਗਾ। ਗੱਡੀ ਕਾਹਲੀ ਨਾਲ ਰੁਕ ਗਈ। ਦਮਨ ਇੱਕਦਮ ਡਰ ਗਈ ਕਿ ਕੌਣ ਅੱਗੇ ਆ ਗਿਆ। ਵੀਰ ਦੀ ਹੈਰਾਨੀ ਨੇ ਦਮਨ ਨੂੰ ਹੋਰ ਹੈਰਾਨ ਕਰ ਦਿੱਤਾ ਸੀ, ਪਰ ਉਹਦੇ ਹਾਵ ਭਾਵ ਦੱਸ ਰਹੇ ਸੀ ਕਿ ਉਹ ਉਸ ਕੁੜੀ ਨੂੰ ਜਾਣਦਾ ਹੈ। ਤੇ ਫਿਰ ਜਦੋਂ ਵੀਰ ਦੇ ਮੂੰਹ ਤੋਂ ਅਵੀ ਨਿਕਲਿਆ ਤਾਂ ਦਮਨ ਨੇ ਵੀਰ ਤੋਂ ਨਜ਼ਰ ਹਟਾਉਂਦੇ ਹੋਏ ਬਾਹਰ ਦੇਖਿਆ। ਇੱਕ ਪਲ ਵਿੱਚ ਵੀਰ ਗੱਡੀ ਤੋਂ ਬਾਹਰ ਨਿਕਲਿਆ ਤੇ ਅਵਨੀ ਵੀ ਨਸ਼ੇ ਵਿੱਚ ਲੜਖੜਾਉਂਦੀ ਹੋਈ ਉਸ ਵੱਲ ਵਧੀ ਤੇ ਆ ਕੇ ਵੀਰ ਦੀਆਂ ਬਾਹਾਂ ਵਿੱਚ ਆ ਡਿੱਗੀ। ਕਦੋਂ ਦੀ ਹਾਰਨ ਦੇ ਰਹੀ ਹਾਂ, ਗੱਡੀ ਰੋਕ ਕਿਉਂ ਨਹੀਂ ਰਿਹਾ ਸੀ? ਉਸ ਨੇ ਲੜਖੜਾਉਂਦੀ ਆਵਾਜ਼ ਵਿੱਚ ਕਿਹਾ। ਮੈਨੂੰ ਪਤਾ ਨਹੀਂ ਚੱਲਿਆ, ਵੀਰ ਨੇ ਉਸ ਨੂੰ ਸੰਭਾਲਦੇ ਹੋਏ ਕਿਹਾ। ਗੱਡੀ ਵਿੱਚ ਕੋਈ ਬੈਠਾ ਹੈ? ਇਸ ਗੱਲ ਤੋਂ ਅਣਜਾਣ ਅਵਨੀ ਨੇ ਵੀਰ ਨੂੰ ਬਾਹਾਂ ਵਿੱਚ ਲੈ ਲਿਆ ਤੇ ਜਿਵੇਂ ਹੀ ਉਹਦੇ ਹੋਰ ਕਰੀਬ ਹੋਈ, ਵੀਰ ਨੇ ਉਸ ਤੋਂ ਥੋੜ੍ਹੀ ਦੂਰੀ ਕਾਇਮ ਕਰਦੇ ਹੋਏ ਉਸ ਨੂੰ ਕਿਹਾ, ਐਨੀ ਡਰਿੰਕ?
ਹਾਂ ਯਾਰ, ਜੁਪੀਟਰ ਦਾ ਬਰਥਡੇ ਸੀ ਅੱਜ, ਪਰ ਮੈਨੂੰ ਕੀ ਹੋਇਆ? ਕਹਿ ਉਹਦਾ ਧਿਆਨ ਗੱਡੀ ਵੱਲ ਗਿਆ ਤਾਂ ਉਸਨੇ ਵੀਰ ਵੱਲ ਦੇਖਦੇ ਹੋਏ ਆਪਣੇ ਆਈਬ੍ਰੋ ਉੱਪਰ ਚੁੱਕਦੇ ਪੁੱਛਿਆ, ਹੂੰ, ਇੰਜ ਸੀ। ਵੇਟ ਵੇਟ, ਇਹ ਉਹੀ ਕੁੜੀ ਹੈ ਜਿਸ ਨਾਲ ਐਂਡ ਤੂੰ ਇਸ ਨਾਲ ਚਿੱਲ ਕਰ ਰਿਹਾ? ਕਹਿ ਉਹ ਗੁੱਸੇ ਵਿੱਚ ਆ ਗਈ। ਇਸ ਤਰ੍ਹਾਂ ਕੁਝ ਵੀ ਨਹੀਂ, ਤੂੰ ਜ਼ਿਆਦਾ ਪੀ ਰੱਖੀ ਹੈ, ਆਪਾਂ ਕੱਲ੍ਹ ਗੱਲ ਕਰਾਂਗੇ, ਚੱਲ ਤੈਨੂੰ ਘਰ ਡਰੌਪ ਕਰ ਦਿੰਦਾ ਹਾਂ। ਦਮਨ ਚੁੱਪਚਾਪ ਸਭ ਦੇਖ ਰਹੀ ਸੀ। ਪਹਿਲੇ ਜੋ ਸਿਰਫ ਸੁਣ ਰੱਖਿਆ ਸੀ, ਅੱਜ ਦੇਖ ਜੋ ਦਰਦ ਉਸਨੂੰ ਮਹਿਸੂਸ ਹੋ ਰਿਹਾ ਸੀ, ਉਸ ਦਾ ਅਹਿਸਾਸ ਸਿਰਫ ਉਹੀ ਕਰ ਸਕਦੀ ਸੀ। ਫਿਰ ਵੀਰ ਅਵਨੀ ਦੀ ਗੱਡੀ ਪਾਰਕ ਕਰਨ ਗਿਆ। ਉਤਨੀ ਦੇਰ ਤੱਕ ਅਵਨੀ ਚੱਲ ਕੇ ਦਮਨ ਦੀ ਖਿੜਕੀ ਤੱਕ ਚਲੀ ਗਈ ਸੀ। ਉਸਨੇ ਦਮਨ ਵੱਲ ਦੇਖਦੇ ਹੋਏ ਕਿਹਾ, "Would you mind to move back?" ਵੀਰ ਦੂਰ ਤੋਂ ਹੀ ਦੇਖ ਰਿਹਾ ਸੀ ਤੇ ਦਮਨ ਅਗਲੀ ਸੀਟ ਤੋਂ ਉੱਠ ਕੇ ਗੱਡੀ ਦੀ ਪਿਛਲੀ ਸੀਟ ਤੇ ਚੁੱਪਚਾਪ ਚਲੀ ਗਈ। ਅਵਨੀ ਜਾ ਕੇ ਅਗਲੀ ਸੀਟ ਤੇ ਬੈਠ ਗਈ। ਵੀਰ ਆ ਗਿਆ ਤੇ ਗੱਡੀ ਵਿੱਚ ਬੈਠ ਗਿਆ। ਅਵਨੀ ਮੂੰਹ ਬਣਾ ਕੇ ਬੈਠੀ ਰਹੀ ਤੇ ਫਿਰ ਵੀਰ ਨੇ ਉਸਨੂੰ ਉਹਦੇ ਘਰ ਡਰੌਪ ਕਰ ਦਿੱਤਾ। ਦਮਨ ਚੁੱਪਚਾਪ ਪਿੱਛੇ ਬੈਠੀ ਸੀ। ਅਵਨੀ ਨੇ ਵੀਰ ਨੂੰ ਗੱਡੀ ਤੋਂ ਬਾਹਰ ਬੁਲਾਇਆ ਤੇ ਦਮਨ ਦੇਖ ਰਹੀ ਸੀ ਕਿ ਉਹ ਵੀਰ ਨਾਲ ਝਗੜ ਰਹੀ ਸੀ। ਵੀਰ ਉਸਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਗੁੱਸੇ ਵਿੱਚ ਅੰਦਰ ਵੱਲ ਤੁਰ ਪਈ। ਵੀਰ ਵਾਪਸ ਗੱਡੀ ਵਿੱਚ ਆ ਗਿਆ। ਦਮਨ ਪਿੱਛੇ ਹੀ ਬੈਠੀ ਸੀ। ਵੀਰ ਨੇ ਦਮਨ ਵੱਲ ਦੇਖਿਆ ਤੇ ਉਸਨੂੰ ਅੱਗੇ ਆਉਣ ਲਈ ਕਿਹਾ। ਦਮਨ ਨੇ ਹੌਲੀ ਜਿਹੀ ਮੁਸਕਰਾਉਂਦੇ ਹੋਏ ਕਿਹਾ, ਇਹ ਮੇਰੀ ਜਗ੍ਹਾ ਨਹੀਂ ਹੈ, ਮੈਂ ਠੀਕ ਹਾਂ। ਦਮਨ, ਪਲੀਜ਼ ਇੱਥੇ ਆ ਕੇ ਬੈਠ ਜਾਓ, ਵੀਰ ਨੇ ਦੁਬਾਰਾ ਕਿਹਾ। ਦਮਨ ਦੋ ਪਲ ਵੀਰ ਵੱਲ ਦੇਖਦੀ ਰਹੀ ਤੇ ਫਿਰ ਉਸਨੇ ਕਿਹਾ, ਮੈਂ ਨਹੀਂ ਬੈਠਣਾ ਚਾਹੁੰਦੀ ਉਸ ਜਗ੍ਹਾ ਤੇ, ਮੈਨੂੰ ਬਹੁਤ ਅਜੀਬ ਤਰ੍ਹਾਂ ਮਹਿਸੂਸ ਹੋ ਰਿਹਾ ਹੈ, ਪਲੀਜ਼ ਮੈਨੂੰ ਹੁਣ ਕਦੇ ਵੀ ਉੱਥੇ ਬੈਠਣ ਲਈ ਨਹੀਂ ਕਹਿਣਾ। ਕਹਿ ਦਮਨ ਦੀਆਂ ਅੱਖਾਂ ਵਿੱਚ ਰੁਕੇ ਹੰਝੂਆਂ ਦਾ ਵਾਂਢ ਹੁਣ ਥੰਮ ਨਾ ਸਕਿਆ ਤੇ ਵੀਰ ਨੇ ਚੁੱਪਚਾਪ ਗੱਡੀ ਸਟਾਰਟ ਕਰ ਲਈ ਤੇ ਉਹ ਦਮਨ ਨੂੰ ਸ਼ੀਸ਼ੇ ਤੋਂ ਦੇਖ ਰਿਹਾ ਸੀ, ਜਿਸ ਦੀਆਂ ਅੱਖਾਂ ਦੇ ਹੰਝੂ ਰੁਕ ਨਹੀਂ ਰਹੇ ਸੀ। ਵੀਰ ਤੇ ਦਮਨ ਘਰ ਆ ਗਏ। ਕਾਫੀ ਲੇਟ ਹੋ ਗਿਆ ਸੀ ਦੋਨੋਂ। ਘਰ ਸਾਰੇ ਸੌਂ ਚੁੱਕੇ ਸੀ, ਪਰ ਦੇਵ ਛੱਤ 'ਤੇ ਟਹਿਲ ਰਿਹਾ ਸੀ। ਦਮਨ ਨੇ ਉਸ ਨੂੰ ਬਾਹਰ ਤੋਂ ਹੀ ਦੇਖ ਲਿਆ ਸੀ, ਪਰ ਉਹ ਚੁੱਪਚਾਪ ਅੰਦਰ ਚਲੀ ਗਈ। ਦੇਵ ਵੀ ਕਮਰੇ ਵੱਲ ਤੁਰ ਪਿਆ। ਦੇਵ ਹੇਠਾਂ ਆ ਗਿਆ। ਅੱਜ ਦੇਰ ਹੋ ਗਈ? ਉਸਨੇ ਵੀਰ ਨੂੰ ਰੋਕਦੇ ਹੋਏ ਪੁੱਛਿਆ। ਹਾਂ, ਬਸ ਘੁੰਮਦੇ ਟਾਈਮ ਦਾ ਪਤਾ ਨਹੀਂ ਚੱਲਿਆ। ਸਵੇਰੇ ਦਮਨ ਦਾ ਪੇਪਰ ਵੀ ਹੈ, ਇਸ ਲਈ ਪੁੱਛ ਰਿਹਾ ਸੀ। ਪੇਪਰ ਹੈ? ਮੈਨੂੰ ਦੱਸਿਆ ਨਹੀਂ ਉਸਨੇ। ਚੱਲ ਦੇਵ, ਸਵੇਰੇ ਗੱਲ ਕਰਦੇ ਹਾਂ, ਕਹਿ ਵੀਰ ਅੰਦਰ ਚਲਾ ਗਿਆ। ਦਮਨ ਆਪਣੇ ਕੱਪੜੇ ਅਲਮਾਰੀ ਤੋਂ ਨਿਕਾਲ ਰਹੀ ਸੀ। ਵੀਰ ਸੋਫੇ ਤੇ ਬੈਠਾ ਆਪਣੇ ਸ਼ੂਜ਼ ਉਤਾਰਨ ਲੱਗ ਗਿਆ। ਸਵੇਰੇ ਪੇਪਰ ਹੈ ਤੁਹਾਡਾ? ਦਮਨ ਕੁਝ ਨਹੀਂ ਬੋਲੀ।
ਵੀਰ ਨੇ ਦੁਬਾਰਾ ਪੁੱਛਿਆ, ਸਵੇਰੇ ਪੇਪਰ ਹੈ ਤੁਹਾਡਾ? ਤੁਸੀਂ ਦੱਸਿਆ ਨਹੀਂ ਮੈਨੂੰ। ਦਮਨ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਬਾਥਰੂਮ ਵੱਲ ਤੁਰ ਪਈ। ਵੀਰ ਉਸ ਵੱਲ ਦੇਖਦਾ ਰਿਹਾ। ਥੋੜ੍ਹੀ ਦੇਰ ਬਾਅਦ ਦਮਨ ਨਹਾ ਕੇ ਬਾਹਰ ਆ ਗਈ ਤੇ ਆਪਣੀਆਂ ਬੁੱਕਸ ਲੈ ਕੇ ਪੜ੍ਹਨ ਲੱਗ ਗਈ। ਵੀਰ ਨੇ ਵੀ ਫਰੈਸ਼ ਹੋ ਕੇ ਕੱਪੜੇ ਬਦਲ ਲਏ। ਦਮਨ ਬਸ ਪੜ੍ਹ ਰਹੀ ਸੀ ਟੇਬਲ ਲੈਂਪ ਦੀ ਰੌਸ਼ਨੀ ਵਿੱਚ। ਵੀਰ ਉਸ ਵੱਲ ਦੇਖਦਾ ਰਿਹਾ। ਅੱਜ ਪਹਿਲੀ ਵਾਰ ਵੀਰ ਦਮਨ ਨੂੰ ਨਾਰਾਜ਼ ਤੇ ਗੁੱਸੇ ਵਿੱਚ ਦੇਖ ਰਿਹਾ ਸੀ। ਦਮਨ ਦਾ ਧਿਆਨ ਵੀਰ ਵੱਲ ਗਿਆ ਤਾਂ ਵੀਰ ਨੇ ਅੱਖਾਂ ਬੰਦ ਕਰ ਲਈਆਂ। ਦਮਨ ਸੋਚ ਰਹੀ ਸੀ ਵੀਰ ਸੌਂ ਗਿਆ ਹੈ। ਕੁਝ ਦੇਰ ਦਮਨ ਦੇਖਦੀ ਰਹੀ। ਉਸ ਦਾ ਦਿਲ ਭਰਿਆ ਹੋਇਆ ਸੀ ਤੇ ਵੀਰ ਨੂੰ ਦੇਖ ਉਸ ਦੇ ਹੰਝੂ ਫਿਰ ਕਿਰ ਆਏ। ਪੇਪਰ ਵੀ ਸੀ ਤੇ ਪੜ੍ਹਨ ਵਿੱਚ ਮਨ ਵੀ ਨਹੀਂ ਸੀ ਲੱਗ ਰਿਹਾ। ਉਸ ਦਾ ਦਿਲ ਵਾਰ-ਵਾਰ ਵੀਰ ਤੋਂ ਸਵਾਲ ਕਰਨ ਨੂੰ ਕਰਦਾ ਸੀ। ਰਿਸ਼ਤਾ ਵੀ ਸੀ ਪਰ ਹੱਕ ਕੋਈ ਨਹੀਂ ਸੀ, ਇਸ ਲਈ ਚੁੱਪ ਬੈਠੀ ਰਹੀ। ਵੀਰ ਨੂੰ ਉਸ ਦੀ ਬੇਚੈਨੀ ਮਹਿਸੂਸ ਹੋ ਰਹੀ ਸੀ, ਭਾਵੇਂ ਅੱਖਾਂ ਬੰਦ ਹੀ ਸਨ। ਦਮਨ ਨੇ ਕਾਪੀ ਦਾ ਆਖਰੀ ਪੰਨਾ ਖੋਲ੍ਹਿਆ ਤੇ ਲਿਖਣਾ ਸ਼ੁਰੂ ਕੀਤਾ। ਮੈਂ ਕਈ ਰਾਹਾਂ ਦਾ ਸਫ਼ਰ ਖਿਆਲਾਂ ਵਿੱਚ ਹੀ ਉਸ ਨਾਲ ਤੈਅ ਕੀਤਾ ਹੈ। ਕਈ ਚਾਨਣੀਆਂ ਰਾਤਾਂ, ਕਈ ਜਜ਼ਬਾਤ ਉਹਦੇ ਖਿਆਲਾਂ ਨਾਲ ਜੋੜ ਛੱਡੇ। ਉਹਦਾ ਜ਼ਿੰਦਗੀ ਵਿੱਚ ਆਉਣ ਦਾ ਇੰਤਜ਼ਾਰ ਕੀਤਾ। ਅਣਦੇਖਿਆ, ਅਣਜਾਣਿਆ ਉਸ ਨਾਲ ਵਫਾ ਕੀਤੀ। ਖੁਦ ਨੂੰ ਜਿਸਮਾਨੀ ਤੇ ਰੂਹਾਨੀ ਉਸ ਲਈ ਸਾਂਭ ਛੱਡਿਆ। ਕੀ ਇਹ ਉਹੀ ਇਨਸਾਨ ਹੈ ਜਿਸ ਨੂੰ ਮੈਂ ਆਪਣੇ ਦਿਲ ਦਾ ਖੁਦਾ ਬਣਾਉਂਦੀ ਰਹੀ ਤੇ ਅੱਜ ਇਸ ਦੀਆਂ ਬਾਹਾਂ ਵਿੱਚ ਮੈਂ ਕਿਸੇ ਹੋਰ ਨੂੰ ਝੂਲਦੇ ਦੇਖਿਆ ਹੈ? ਇਸ ਦੇ ਜਜ਼ਬਾਤਾਂ ਤੇ ਕਿਸੇ ਹੋਰ ਦੀ ਮਲਕੀਅਤ ਮਹਿਸੂਸ ਕੀਤੀ ਹੈ। ਫਿਰ ਮੇਰਾ ਵਜੂਦ ਕੀ ਹੈ? ਇਹ ਮੇਰਾ ਕੋਈ ਹੈ ਵੀ ਕਿ ਨਹੀਂ? ਮੇਰੀ ਆਸ ਦਾ ਸਬੱਬ ਕੀ ਹੈ? ਇਸ ਨੇ ਕੋਈ ਆਸ ਰੱਖਣ ਨੂੰ ਤਾਂ ਮੈਨੂੰ ਪਹਿਲੇ ਹੀ ਨਹੀਂ ਕਿਹਾ। ਕੋਈ ਉਮੀਦ, ਕੋਈ ਵਫਾ ਦਾ ਵਾਅਦਾ ਤਾਂ ਕਦੇ ਵੀ ਨਹੀਂ ਕੀਤਾ। ਉਸ ਨੇ ਤਾਂ ਸਾਫ਼ ਕਿਹਾ ਹੈ, ਮੈਂ ਉਸ ਦੀ ਕੋਈ ਨਹੀਂ, ਜਿਵੇਂ ਉਹ ਮੇਰਾ। ਲਿਖਦੇ ਦਮਨ ਦੀ ਕਾਪੀ ਦਾ ਪੰਨਾ ਹੰਝੂਆਂ ਨਾਲ ਗਿੱਲਾ ਹੋ ਗਿਆ ਸੀ। ਵੀਰ ਸਭ ਦੇਖ ਰਿਹਾ ਸੀ ਪਰ ਚੁੱਪ ਸੀ। ਪਰ ਉਹ ਬਹੁਤ ਪਰੇਸ਼ਾਨ ਸੀ। ਇੱਕ ਵਾਰ ਉਹਦਾ ਦਿਲ ਕੀਤਾ ਕਿ ਉਹ ਦਮਨ ਨਾਲ ਗੱਲ ਕਰੇ, ਪਰ ਕੀ ਗੱਲ ਕਰੇਗਾ, ਸੋਚ ਉਹ ਉਂਝ ਹੀ ਪਿਆ ਰਿਹਾ। ਫਿਰ ਦਮਨ ਕਾਫੀ ਦੇਰ ਪੜ੍ਹਦੀ ਰਹੀ ਤੇ ਫਿਰ ਸੌਂ ਗਈ। ਸਵੇਰੇ ਜਦੋਂ ਵੀਰ ਦੀ ਅੱਖ ਖੁੱਲ੍ਹੀ ਤਾਂ ਦਮਨ ਉੱਥੇ ਹੀ ਟੇਬਲ ਤੇ ਸਿਰ ਰੱਖੀ ਸੁੱਤੀ ਪਈ ਸੀ। ਵੀਰ ਨੇ ਦੇਖਿਆ ਸਵੇਰ ਦੇ ਚਾਰ ਵੱਜ ਰਹੇ ਸੀ। ਉਸਨੇ ਦਮਨ ਨੂੰ ਆਵਾਜ਼ ਦਿੱਤੀ, ਪਰ ਉਹ ਗਹਿਰੀ ਨੀਂਦ ਵਿੱਚ ਸੀ। ਵੀਰ ਨੇ ਜਾ ਕੇ ਉਸ ਨੂੰ ਮੋਢੇ ਤੋਂ ਹਿਲਾਇਆ, ਪਰ ਉਹ ਅਜੇ ਵੀ ਨਾ ਉੱਠੀ। ਪਰ ਜਿਵੇਂ ਹੀ ਵੀਰ ਨੇ ਉਸ ਨੂੰ ਛੋਹਿਆ, ਉਸ ਨੂੰ ਬਹੁਤ ਗਰਮ ਲੱਗੀ। ਉਸਨੇ ਦਮਨ ਦੇ ਮੱਥੇ ਤੇ ਹੱਥ ਲਗਾਇਆ ਤਾਂ ਉਹ ਤਪ ਰਹੀ ਸੀ। ਉਸ ਨੂੰ ਕਾਫੀ ਤੇਜ਼ ਬੁਖਾਰ ਲੱਗ ਰਿਹਾ ਸੀ ਤੇ ਉਹ ਹੋਸ਼ ਵੀ ਨਹੀਂ ਸੀ ਕਰ ਰਹੀ। ਵੀਰ ਨੇ ਉਸ ਨੂੰ ਚੁੱਕ ਬਿਸਤਰੇ ਤੇ ਪਾਇਆ। ਦਮਨ ਥੋੜ੍ਹੀ ਜਿਹੀ ਹੋਸ਼ ਵਿੱਚ ਆ ਗਈ। ਤੈਨੂੰ ਬੁਖਾਰ ਹੈ, ਮੈਨੂੰ ਦੱਸਿਆ ਕਿਉਂ ਨਹੀਂ? ਵੀਰ ਨੇ ਫਟਾਫਟ ਦਮਨ ਨੂੰ ਕੰਬਲ ਦਿੱਤਾ ਤੇ ਨਿਆਬ ਦੇ ਕਮਰੇ ਵੱਲ ਗਿਆ। ਦਰਵਾਜ਼ੇ ਨੂੰ ਖੜਕਾਉਂਦੇ ਨੇ ਉਸਨੂੰ ਉਠਾਇਆ ਤੇ ਦਮਨ ਦੇ ਬੁਖਾਰ ਬਾਰੇ ਦੱਸਿਆ। ਜਲਦੀ ਡਾਕਟਰ ਨੂੰ ਫੋਨ ਕੀਤਾ ਗਿਆ। ਵੀਰ ਨੇ ਠੰਡੀਆਂ ਪੱਟੀਆਂ ਉਹਦੇ ਸਿਰ ਤੇ ਰੱਖੀਆਂ। ਡਾਕਟਰ ਆ ਗਿਆ ਤੇ ਉਸਨੇ ਦਵਾਈ ਦੇ ਕੇ ਇੰਜੈਕਸ਼ਨ ਵੀ ਲਗਾ ਦਿੱਤਾ। ਡਾਕਟਰ ਨੇ ਕਿਹਾ ਕਿ ਕੁਝ ਦੇਰ ਤੱਕ ਤਬੀਅਤ ਠੀਕ ਹੋ ਜਾਵੇਗੀ ਤੇ ਫਿਰ ਵੀਰ ਉਸਨੂੰ ਬਾਹਰ ਤੱਕ ਛੱਡ ਆਇਆ। ਜਦੋਂ ਕਮਰੇ ਵਿੱਚ ਆਇਆ ਤਾਂ ਨਿਆਬ ਨੇ ਵੀਰ ਵੱਲ ਦੇਖਦੇ ਕਿਹਾ, ਕੀ ਹੋ ਗਿਆ ਦਮਨ ਨੂੰ? ਤੇਰੇ ਨਾਲ ਗਈ ਸੀ, ਤਬੀਅਤ ਠੀਕ ਨਹੀਂ ਸੀ? ਤਾਂ ਫਿਰ ਉਸਦਾ ਪੇਪਰ ਵੀ ਸੀ। ਮੈਨੂੰ ਕੁਝ ਵੀ ਨਹੀਂ ਦੱਸਿਆ ਦਮਨ ਨੇ। ਦਮਨ ਬੇਸੁੱਧ ਪਈ ਸੀ। ਪੇਪਰ ਦਾ ਟਾਈਮ ਕੀ ਹੈ ਦਮਨ ਦੇ? ਪਤਾ ਨਹੀਂ ਪੁੱਤਰ, ਮੈਨੂੰ ਤਾਂ ਦੱਸਿਆ ਨਹੀਂ ਕੁਝ। ਵੀਰ ਨੇ ਜਾ ਕੇ ਕਾਪੀ ਦੇਖੀ, ਸ਼ਾਇਦ ਉਸ 'ਤੇ ਲਿਖੀ ਹੋਵੇ। ਕਾਪੀ ਤੇ ਡੇਟ ਸ਼ੀਟ ਤਾਂ ਨਹੀਂ ਸੀ, ਪਰ ਵੀਰ ਨੇ ਦਮਨ ਜੋ ਰਾਤ ਨੂੰ ਲਿਖ ਰਹੀ ਸੀ ਉਹ ਜ਼ਰੂਰ ਦੇਖਿਆ ਤੇ ਪੜ੍ਹ ਉਦਾਸ ਹੋ ਗਿਆ। ਨਿਆਬ ਨੇ ਫਿਰ ਕਿਹਾ, ਠੀਕ ਹੁੰਦੀ ਤਾਂ ਦੱਸ ਦੇਵੇਗੀ, ਫਿਕਰ ਨਾ ਕਰ। ਸੱਤ ਵੱਜ ਚੁੱਕੇ ਸੀ। ਦਮਨ ਨੇ ਅੱਖ ਖੋਲ੍ਹੀ ਤੇ ਫਟਾਫਟ ਉੱਠਣ ਦੀ ਕੋਸ਼ਿਸ਼ ਕੀਤੀ। ਕੀ ਹੋ ਗਿਆ ਹੈ? ਅੱਜ ਮੇਰਾ ਪੇਪਰ ਹੈ, ਮੈਂ ਪੜ੍ਹਨਾ ਹੈ। ਨਿਆਬ ਨੇ ਉਹਦੇ ਸਿਰ ਤੇ ਹੱਥ ਫੇਰਦੀ ਨੇ ਕਿਹਾ, ਹਾਂ ਪੁੱਤਰ, ਫਿਕਰ ਨਾ ਕਰ, ਤੈਨੂੰ ਥੋੜ੍ਹਾ ਬੁਖਾਰ ਹੋ ਗਿਆ, ਠੀਕ ਹੋ ਜਾਏਗਾ, ਪੇਪਰ ਦੇਣ ਚਲੇ ਜਾਈਂ। ਕਿੰਨੇ ਵਜੇ ਪੇਪਰ ਹੈ? ਬਾਰਾਂ ਵਜੇ ਹੈ। ਕਹਿ ਦਮਨ ਬਿਸਤਰ ਤੋਂ ਉੱਠਣ ਲੱਗੀ ਤਾਂ ਵੀਰ ਨੇ ਉਸ ਨੂੰ ਲੇਟ ਜਾਣ ਲਈ ਕਿਹਾ, ਅਜੇ ਕਾਫੀ ਟਾਈਮ ਹੈ ਪੇਪਰ ਨੂੰ, ਕੁਝ ਦੇਰ ਆਰਾਮ ਕਰ ਲਵੇ। ਹਾਂ ਪੁੱਤਰ, ਠੀਕ ਕਹਿ ਰਿਹਾ ਵੀਰ, ਤੂੰ ਆਰਾਮ ਕਰ, ਮੈਂ ਕੁਝ ਖਾਣ ਨੂੰ ਲੈ ਕੇ ਆਉਂਦੀ ਹਾਂ। ਕਹਿ ਨਿਆਬ ਰਸੋਈ ਵੱਲ ਗਈ। ਅਜੇ ਹੈਲਪਰ ਆਈ ਨਹੀਂ ਸੀ। ਉਸਨੇ ਕੁਝ ਹਲਕਾ ਖਾਣਾ ਦਮਨ ਲਈ ਲਿੱਤਾ। ਵੀਰ ਸੋਫੇ ਤੇ ਬੈਠਾ ਦਮਨ ਵੱਲ ਦੇਖ ਰਿਹਾ ਸੀ। ਦਮਨ ਅਜੇ ਵੀ ਗੁੱਸੇ ਵਿੱਚ ਸੀ। ਫਿਰ ਨਿਆਬ ਨੇ ਆ ਕੇ ਦਮਨ ਨੂੰ ਕੁਝ ਖਿਲਾਇਆ ਤੇ ਫਿਰ ਦਮਨ ਨੇ ਨਿਆਬ ਨੂੰ ਕਿਹਾ ਕਿ ਉਹ ਉਸ ਨੂੰ ਕਿਤਾਬ ਦੇ ਦੇਵੇ ਤਾਂ ਕਿ ਉਹ ਕੁਝ ਪੜ੍ਹ ਸਕੇ। ਨਿਆਬ ਨੇ ਵੀਰ ਨੂੰ ਦਮਨ ਨੂੰ ਕਿਤਾਬ ਫੜਾਉਣ ਲਈ ਕਿਹਾ ਤੇ ਦਮਨ ਪੜ੍ਹਨ ਲੱਗ ਗਈ। ਬੁਖਾਰ ਅਜੇ ਵੀ ਤੇਜ਼ ਲੱਗ ਰਿਹਾ ਸੀ, ਪਰ ਦਮਨ ਨੂੰ ਕੋਈ ਪਰਵਾਹ ਨਹੀਂ ਸੀ। ਦੇਵ ਤਿਆਰ ਹੋ ਕੇ ਆਇਆ ਤਾਂ ਉਸ ਨੂੰ ਦਮਨ ਦੇ ਬਿਮਾਰ ਹੋਣ ਦਾ ਪਤਾ ਚੱਲਿਆ। ਰੂਬੀ ਨੂੰ ਵੀ ਪਤਾ ਚੱਲਿਆ, ਪਰ ਉਹ ਦਮਨ ਦਾ ਪਤਾ ਲੈਣ ਕਮਰੇ ਵਿੱਚ ਨਹੀਂ ਗਈ। ਉਸਨੇ ਦੇਵ ਨੂੰ ਵੀ ਮਨ੍ਹਾ ਕੀਤਾ ਜਾਣ ਤੋਂ, ਪਰ ਦੇਵ ਨੇ ਉਸਦੀ ਮੰਨੀ ਨਹੀਂ ਤੇ ਉਹ ਦਮਨ ਦੇ ਕਮਰੇ ਵਿੱਚ ਚਲਾ ਗਿਆ।
ਦਮਨ ਨੂੰ ਬਿਮਾਰ ਦੇਖ ਦੇਵ ਵੀ ਪਰੇਸ਼ਾਨ ਸੀ, ਪਰ ਉਸਨੇ ਕਿਹਾ ਕਿ ਦਮਨ ਦਾ ਪੇਪਰ ਈਵਨਿੰਗ ਸ਼ਿਫਟ ਵਿੱਚ ਹੈ। ਹੋਰ ਕਿਸੇ ਨੂੰ ਤਾਂ ਕੋਈ ਖਾਸ ਫਰਕ ਨਹੀਂ ਪਾਇਆ, ਪਰ ਨਿਆਬ ਨੂੰ ਦੇਵ ਦੀ ਇੰਨੀ ਜ਼ਿਆਦਾ ਦਮਨ ਦੀ ਹਰ ਗੱਲ ਵਿੱਚ ਦਿਲਚਸਪੀ ਅੱਜ ਪਹਿਲੀ ਵਾਰ ਖਟਕੀ ਸੀ। ਦੇਵ ਕੁਝ ਹੋਰ ਦੇਰ ਉੱਥੇ ਰੁਕ ਗਿਆ, ਪਰ ਨਿਆਬ ਨੇ ਉਸ ਨੂੰ ਕਿਹਾ ਕਿ ਉਹ ਫੈਕਟਰੀ ਜਾਵੇ, ਵੀਰ ਦੇਖ ਲਵੇਗਾ ਤੇ ਜੇਕਰ ਦਮਨ ਦੀ ਤਬੀਅਤ ਠੀਕ ਨਹੀਂ ਹੁੰਦੀ ਤਾਂ ਕਾਲਜ ਗੱਲ ਵੀ ਕਰਨੀ ਪਵੇਗੀ। ਦੇਵ ਦਾ ਮਨ ਜਾਣ ਦਾ ਨਹੀਂ ਸੀ ਕਰ ਰਿਹਾ, ਪਰ ਨਿਆਬ ਦੇ ਕਹਿਣ ਤੇ ਉਸ ਨੂੰ ਜਾਣਾ ਪਿਆ। ਜਦੋਂ ਕੋਈ ਵਹਿਮ ਮਨ ਵਿੱਚ ਘਰ ਕਰ ਲੈਂਦਾ ਤਾਂ ਹਰ ਗੱਲ ਬੰਦਾ ਨੋਟਿਸ ਕਰਨਾ ਸ਼ੁਰੂ ਕਰ ਦਿੰਦਾ ਹੈ। ਨਿਆਬ ਹੁਣ ਦੇਵ ਦੀ ਹਰ ਗੱਲ ਦੇਖ ਰਹੀ ਸੀ। ਉਹ ਪਰੇਸ਼ਾਨ ਹੋ ਗਈ ਸੀ। ਦਮਨ ਦਾ ਬੁਖਾਰ ਉਤਰ ਤਾਂ ਰਿਹਾ ਸੀ, ਪਰ ਅਜੇ ਵੀ ਉਹਦੀ ਤਬੀਅਤ ਠੀਕ ਨਹੀਂ ਸੀ ਲੱਗ ਰਹੀ। ਨਿਆਬ ਨੇ ਵੀਰ ਨੂੰ ਕਿਹਾ ਕਿ ਉਹ ਨਾਸ਼ਤਾ ਲੈ ਕੇ ਆਉਂਦੀ ਹੈ ਦਮਨ ਲਈ, ਉਤਨੀ ਦੇਰ ਉਹ ਧਿਆਨ ਰੱਖੇ। ਵੀਰ ਉੱਥੇ ਹੀ ਦਮਨ ਕੋਲ ਬੈਠ ਗਿਆ ਤੇ ਨਿਆਬ ਬਾਹਰ ਚਲੀ ਗਈ। ਦਮਨ ਜਾਗ ਹੀ ਰਹੀ ਸੀ, ਉਹ ਉੱਠ ਕੇ ਬੈਠ ਗਈ। ਵੀਰ ਨੇ ਦੇਖਿਆ ਤਾਂ ਉਸ ਨੂੰ ਲੇਟੇ ਰਹਿਣ ਲਈ ਕਿਹਾ। ਅਜੇ ਉਹ ਦਮਨ ਨੂੰ ਕਹਿ ਹੀ ਰਿਹਾ ਸੀ ਕਿ ਉਹਦੇ ਫੋਨ ਦੀ ਰਿੰਗ ਵੱਜੀ। ਦਮਨ ਨੇ ਇੱਕ ਨਜ਼ਰ ਦੇਖਿਆ ਤਾਂ ਅਵਨੀ ਦਾ ਫੋਨ ਸੀ। ਵੀਰ ਨੇ ਕਾਲ ਰਿਸੀਵ ਕੀਤੀ ਤੇ ਥੋੜ੍ਹੇ ਪਰਾਂ ਜਾ ਕੇ ਉਸ ਨਾਲ ਗੱਲ ਕੀਤੀ। ਦਮਨ ਨੂੰ ਦੇਖ ਕੇ ਬਿਲਕੁਲ ਵੀ ਸਹੀ ਨਹੀਂ ਲੱਗ ਰਿਹਾ ਸੀ। ਉਸਨੇ ਬਸ ਇੰਨਾ ਸੁਣਿਆ ਕਿ ਮੈਂ ਥੋੜ੍ਹੀ ਦੇਰ ਤੱਕ ਆਉਂਦਾ ਹਾਂ। ਵੀਰ ਜਦੋਂ ਵਾਪਸ ਆ ਕੇ ਬੈਠਾ ਤਾਂ ਦਮਨ ਨੇ ਉਸਨੂੰ ਕਿਹਾ, ਅਗਰ ਤੁਸੀਂ ਜਾਣਾ ਹੈ ਤਾਂ ਜਾਓ, ਮੈਂ ਆਪਣਾ ਧਿਆਨ ਖੁਦ ਰੱਖ ਸਕਦੀ ਹਾਂ, ਮੇਰੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਵੀਰ ਨੇ ਕੋਈ ਜਵਾਬ ਨਹੀਂ ਦਿੱਤਾ। ਹੈਲਪਰ ਨਾਸ਼ਤਾ ਲੈ ਕੇ ਆ ਗਈ। ਨਿਆਬ ਨੇ ਉਸ ਨੂੰ ਨਾਸ਼ਤਾ ਦੇਣ ਭੇਜ ਦਿੱਤਾ ਸੀ ਤਾਂ ਜੋ ਥੋੜ੍ਹਾ ਸਮਾਂ ਵੀਰ ਦਮਨ ਦਾ ਧਿਆਨ ਰੱਖੇ। ਹੈਲਪਰ ਨੇ ਬੈੱਡ ਤੇ ਖਾਣਾ ਰੱਖ ਦਿੱਤਾ ਤੇ ਚਲੀ ਗਈ। ਵੀਰ ਨੇ ਟਰੇ ਦਮਨ ਵੱਲ ਕਰ ਦਿੱਤੀ, ਖਾਣਾ ਖਾ ਲਵੋ। ਮੇਰਾ ਮਨ ਨਹੀਂ। ਪਰ ਇਹ ਤਾਂ ਖਾਣਾ ਪਵੇਗਾ, ਪੇਪਰ ਕਾਹਦਾ ਤੁਹਾਡਾ? ਦਮਨ ਕੁਝ ਨਹੀਂ ਬੋਲੀ। ਵੀਰ ਨੇ ਫੇਰ ਦੂਜਾ ਸਵਾਲ ਕੀਤਾ, ਤਿਆਰੀ ਹੈ? ਇਸ ਵਾਰ ਦਮਨ ਨੇ ਜਰਾ ਹਾਂ ਵਿੱਚ ਸਿਰ ਹਿਲਾ ਦਿੱਤਾ। ਕਿੰਨੇ ਵਜੇ ਪੇਪਰ ਹੈ? ਇੱਕ ਵਜੇ ਹੈ। ਪਰ ਪਰ ਕੀ? ਮੇਰੇ ਨਾਲ ਜਾਣਾ ਤੁਸੀਂ ਖੁਦ ਹੀ ਕਿਹਾ ਸੀ। ਮੈਂ ਕਦੋਂ ਕਿਹਾ? ਜੋ ਵੀ ਕੱਲ੍ਹ ਕਿਹਾ ਸੀ ਉਸ ਦਾ ਇਹੀ ਅੰਦਾਜ਼ਾ ਲਗਾਇਆ ਮੈਂ। ਟੇਕ your breakfast, ਕਹਿ ਵੀਰ ਨੇ ਨਾਸ਼ਤਾ ਦਮਨ ਅੱਗੇ ਕਰ ਦਿੱਤਾ। ਦਮਨ ਚੁੱਪਚਾਪ ਨਾਸ਼ਤਾ ਕਰਨ ਲੱਗ ਗਈ। ਉਸ ਦਾ ਇੱਕ ਹੰਝੂ ਪਲੇਟ ਵਿੱਚ ਆ ਡਿੱਗਾ। ਵੀਰ ਦੇਖ ਰਿਹਾ ਸੀ। ਉਹ ਕੁਝ ਕਹਿੰਦਾ ਇਸ ਤੋਂ ਪਹਿਲੇ ਨਿਆਬ ਆ ਗਈ। ਨਿਆਬ ਨੇ ਦੇਖਿਆ ਦਮਨ ਨਾਸ਼ਤਾ ਕਰ ਰਹੀ ਹੈ। ਉਸਨੇ ਦਵਾਈ ਨਿਕਾਲ ਕੇ ਦਮਨ ਨੂੰ ਖਾਣ ਲਈ ਦਿੱਤੀ। ਹੁਣ ਕਿਵੇਂ ਤਬੀਅਤ ਦਮਨ?
ਹੁਣ ਠੀਕ ਹੈ ਮੌਮ, ਦਮਨ ਨੇ ਹੌਲੀ ਆਵਾਜ਼ ਵਿੱਚ ਜਵਾਬ ਦਿੱਤਾ। ਕੋਈ ਨਾ ਪੁੱਤ, ਦਵਾਈ ਖਾਧੀ ਹੁਣੇ, ਠੀਕ ਹੋ ਜਾਣਾ, ਤੂੰ ਫਿਕਰ ਨਾ ਕਰ। ਵੀਰ ਤੈਨੂੰ ਕਾਲਜ ਛੱਡ ਆਵੇਗਾ। ਦਮਨ ਨੇ ਹਾਂ ਵਿੱਚ ਸਿਰ ਹਿਲਾਇਆ। ਵੀਰ ਸਾਹਮਣੇ ਸੋਫੇ ਤੇ ਬੈਠਾ ਆਪਣਾ ਫੋਨ ਦੇਖ ਰਿਹਾ ਸੀ। ਨਿਆਬ ਨੇ ਉਸ ਵੱਲ ਦੇਖਦੀ ਨੇ ਕਿਹਾ, ਨਾਸ਼ਤਾ ਕਰ ਲੈਣਾ ਸੀ ਵੀਰ। ਹਾਂਜੀ ਮੌਮ, ਕਰਨ ਲੱਗਾ ਬਸ। ਇੰਨੇ ਨੂੰ ਹੈਲਪਰ ਨਾਸ਼ਤਾ ਲੈ ਆਈ ਤੇ ਵੀਰ ਦੇ ਅੱਗੇ ਰੱਖ ਦਿੱਤਾ। ਵੀਰ ਨਾਸ਼ਤਾ ਕਰਨ ਲੱਗ ਗਿਆ। ਦਮਨ ਨੇ ਰੂਬੀ ਬਾਰੇ ਪੁੱਛਿਆ ਤਾਂ ਨਿਆਬ ਨੇ ਕਿਹਾ, ਉਹਦੀ ਫਿਕਰ ਨਾ ਕਰ, ਉਸਨੇ ਜੋ ਕਿਹਾ ਮੈਨੂੰ ਪਤਾ ਹੈ, ਮੈਂ ਗੱਲ ਕਰੂੰਗੀ ਉਸ ਨਾਲ। ਨਹੀਂ ਮੌਮ, ਪਲੀਜ਼ ਤੁਸੀਂ ਕੁਝ ਨਾ ਕਹਿਣਾ ਉਸਨੂੰ, ਮੈਂ ਖੁਦ ਗੱਲ ਕਰਨਾ ਚਾਹੁੰਦੀ ਹਾਂ ਉਸ। ਜਿਵੇਂ ਤੈਨੂੰ ਚੰਗਾ ਲੱਗੇ ਪੁੱਤਰ, ਫਿਲਹਾਲ ਤੂੰ ਕਿਸੇ ਦੀ ਨਾ ਸੋਚ, ਠੀਕ ਹੋ ਕੇ ਪੇਪਰ ਦੇ ਕੇ ਆ। ਇੰਝ ਹੀ ਪੇਪਰ ਦਾ ਟਾਈਮ ਹੋ ਗਿਆ। ਦਮਨ ਦੀ ਡਰੈਸ ਨਿਆਬ ਨੇ ਕੱਢ ਕੇ ਦੇ ਦਿੱਤੀ। ਉਹ ਤਿਆਰ ਹੋ ਗਈ। ਉਸ ਵੱਲ ਦੇਖਦੀ ਨਿਆਬ ਦੇਖਦੀ ਹੀ ਰਹਿ ਗਈ। ਕੀ ਹੋਇਆ ਮੌਮ, ਚੰਗੀ ਨਹੀਂ ਲੱਗ ਰਹੀ? ਨਹੀਂ ਪੁੱਤ, ਮੈਂ ਤਾਂ ਇਹ ਦੇਖਦੀ ਹਾਂ ਜੋ ਵੀ ਕੱਪੜਾ ਤੂੰ ਪਾਉਂਦੀ ਹੈ ਤੈਨੂੰ ਬਹੁਤ ਜੱਚਦਾ, ਬਹੁਤ ਪਿਆਰੀ ਲੱਗ ਰਹੀ ਹੈ। ਵੀਰ ਅੱਜ ਘਰ ਹੀ ਸੀ, ਉਹ ਵੀ ਤਿਆਰ ਹੋ ਗਿਆ, ਪਰ ਦਮਨ ਅੱਜ ਗੱਡੀ ਦੀ ਅਗਲੀ ਸੀਟ ਤੇ ਨਹੀਂ ਬੈਠੀ। ਵੀਰ ਨੂੰ ਪਤਾ ਸੀ ਕਿ ਉਹ ਨਾਰਾਜ਼ ਹੈ। ਉਸਨੇ ਕੁਝ ਨਹੀਂ ਕਿਹਾ ਤੇ ਥੋੜ੍ਹੀ ਦੇਰ ਤੱਕ ਉਹ ਕਾਲਜ ਪਹੁੰਚ ਗਏ। ਦਮਨ ਨੇ ਆਪਣਾ ਸਾਮਾਨ ਲਿੱਤਾ ਤੇ ਤੁਰ ਪਈ। ਵੀਰ ਉਸ ਵੱਲ ਦੇਖ ਰਿਹਾ ਸੀ। ਅਜੇ ਪੇਪਰ ਨੂੰ ਕਾਫੀ ਸਮਾਂ ਹੈ, ਲਗਭਗ ਇੱਕ ਘੰਟਾ। ਵੀਰ ਨੇ ਦਮਨ ਨੂੰ ਕਿਹਾ, ਹਾਂਜੀ ਪਤਾ ਹੈ ਮੈਨੂੰ, ਪਰ ਤੁਸੀਂ ਜਾ ਸਕਦੇ ਹੋ, ਮੈਨੂੰ ਪਤਾ ਹੈ ਤੁਸੀਂ ਜਾਣਾ ਹੈ, ਐਵੇਂ ਮੇਰੇ ਕਾਰਨ ਲੇਟ ਨਾ ਹੋਵੋ। ਰੁਕ ਕੇ ਦਮਨ ਨੇ ਜਵਾਬ ਦਿੱਤਾ। ਵੀਰ ਕੁਝ ਪਲ ਲਈ ਚੁੱਪ ਹੋ ਗਿਆ, ਫਿਰ ਉਸਨੇ ਦਮਨ ਵੱਲ ਦੇਖਦੇ ਹੋਏ ਕਿਹਾ, ਕਿੰਨੇ ਵਜੇ ਲੈਣ ਆਵਾਂ? ਮੈਂ ਆ ਜਾਵਾਂਗੀ, don't worry, ਕਹਿ ਦਮਨ ਚਲੀ ਗਈ। ਵੀਰ ਉਸ ਵੱਲ ਦੇਖਦਾ ਰਿਹਾ। ਨੋਟਿਸ ਬੋਰਡ ਤੇ ਸੀਟਿੰਗ ਪਰ ਲਾਈਨ ਲੱਗ ਗਿਆ ਸੀ ਅਤੇ ਦਮਨ ਦੇਖਣ ਚਲੀ ਗਈ। ਉਹਦੀਆਂ ਸਹੇਲੀਆਂ ਵੀ ਨਾਲ ਹੀ ਸੀ। ਸੁਰਖਾਬ ਵੀ ਉਸਨੂੰ ਦੇਖਦਾ ਉੱਧਰ ਹੀ ਆ ਗਿਆ ਸੀ। ਦਮਨ ਦਾ ਉਤਰਿਆ ਚਿਹਰਾ ਦੇਖ ਉਹ ਸਮਝ ਗਿਆ ਸੀ ਕਿ ਉਹ ਪਰੇਸ਼ਾਨ ਹੈ। ਕੀ ਗੱਲ, ਕੋਈ ਪਰੇਸ਼ਾਨੀ ਹੈ ਦਮਨ? ਨਹੀਂ, ਕੁਝ ਨਹੀਂ, ਬਸ ਥੋੜ੍ਹੀ ਤਬੀਅਤ ਠੀਕ ਨਹੀਂ ਸੀ। ਕੋਈ ਨਾ, ਤੂੰ ਪੇਪਰ ਦੇ ਕੇ ਆ, ਆਪਾਂ ਫਿਰ ਗੱਲ ਕਰਦੇ ਹਾਂ, ਗੁੱਡ ਲੱਕ, ਕਹਿ ਸੁਰਖਾਬ ਚਲਾ ਗਿਆ। ਉਸ ਨੂੰ ਪਤਾ ਸੀ ਕਿ ਆਪਣੀ ਆਦਤ ਦੇ ਮੁਤਾਬਿਕ ਦਮਨ ਅੱਧਾ ਘੰਟਾ ਪਹਿਲੇ ਹੀ ਪੇਪਰ ਕਰ ਲਵੇਗੀ। ਦਮਨ ਪੇਪਰ ਦੇਣ ਚਲੀ ਗਈ ਤੇ ਸੁਰਖਾਬ ਉਸ ਦਾ ਬਾਹਰ ਇੰਤਜ਼ਾਰ ਕਰਨ ਲੱਗ ਗਿਆ। ਪੇਪਰ ਦਮਨ ਨੂੰ ਸਾਰਾ ਆਉਂਦਾ ਸੀ। ਉਸਨੇ ਜਲਦੀ ਹੀ ਪੇਪਰ ਕਰ ਲਿਆ ਤੇ ਅੱਧਾ ਘੰਟਾ ਪਹਿਲੋਂ ਹੀ ਬਾਹਰ ਆ ਗਈ। ਦੇਖਿਆ ਤਾਂ ਸੁਰਖਾਬ ਉਸਦਾ ਇੰਤਜ਼ਾਰ ਕਰ ਰਿਹਾ ਸੀ। ਤੂੰ ਗਿਆ ਨਹੀਂ? ਨਹੀਂ, ਮੈਨੂੰ ਥੋੜ੍ਹਾ ਕੰਮ ਸੀ, ਹੁਣੇ ਫ੍ਰੀ ਹੋਇਆ। ਮੈਂ ਸੋਚਿਆ ਤੂੰ ਚਲਾ ਗਿਆ ਹੋਵੇਂਗਾ। ਤੂੰ ਪਰੇਸ਼ਾਨ ਲੱਗ ਰਹੀ ਸੀ, ਸੋਚਿਆ ਥੋੜ੍ਹੀ ਦੇਰ ਗੱਲ ਕਰ ਲਵਾਂ।
ਦਮਨ ਅੱਖਾਂ ਝੁਕਾਈ ਮੁਸਕਰਾਉਣ ਲੱਗ ਗਈ। ਤੇਰੀ ਗਰਲਫਰੈਂਡ ਨੂੰ ਕਿਸੇ ਨੇ ਦੱਸ ਦਿੱਤਾ ਨਾ, ਪ੍ਰੋਬਲਮ ਹੋ ਜਾਣੀ ਤੈਨੂੰ। ਉਹ ਬਹੁਤ ਸਮਝਦਾਰ ਹੈ, ਉਹਦੀ ਫਿਕਰ ਨਾ ਕਰ ਤੂੰ। ਤੂੰ ਦੱਸ ਕਿਉਂ ਇੰਨੀ ਪਰੇਸ਼ਾਨ ਹੈ? ਅਜੀਬ ਗਰੀਬ ਹੋ ਗਈ ਮੇਰੀ ਜ਼ਿੰਦਗੀ, ਜਿਵੇਂ ਕੁਝ ਖਾਸ ਹੀ ਉਕੇਰਿਆ ਕਿਸਮਤ ਨੇ। ਮੈਂ ਇੱਕ ਪਿੰਜਰੇ ਵਿੱਚ ਕੈਦ ਪਰਿੰਦਾ ਬਣ ਗਈ ਹਾਂ, ਜੋ ਉੱਡਣਾ ਵੀ ਚਾਹੁੰਦਾ ਹਾਂ ਪਰ ਪਿੰਜਰੇ ਨਾਲ ਮੁਹੱਬਤ ਵੀ ਕਰ ਬੈਠਾ ਹਾਂ। ਮੇਰਾ ਕੀ ਬਣੂ, ਮੈਨੂੰ ਖੁਦ ਨਹੀਂ ਪਤਾ। ਸੁਰਖਾਬ ਉਸ ਵੱਲ ਤੱਕਦਾ ਰਿਹਾ। ਤੂੰ ਜੋ ਵੀ ਫੈਸਲਾ ਕਰੇਗੀ ਸਹੀ ਹੀ ਹੋਣਾ, ਫਿਕਰ ਨਾ ਕਰ। ਤੈਨੂੰ ਪਤਾ ਹੈ ਕੱਲ੍ਹ ਕੀ ਹੋਇਆ? ਤੂੰ ਦੱਸੇਂਗੀ ਤਾਂ ਪਤਾ ਚੱਲ ਜਾਏਗਾ। ਕੱਲ੍ਹ ਵੀਰ ਦੀ ਕਹਿ ਦਮਨ ਚੁੱਪ ਹੋ ਗਈ। ਗੱਲ ਪੂਰੀ ਕਰ, ਮੈਂ ਸੁਣ ਰਿਹਾ ਹਾਂ। ਅਵਨੀ ਹੈ ਉਸਦਾ ਨਾਮ। ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਇੱਕ ਤਿਰਸਕਾਰੀ ਔਰਤ ਹਾਂ ਮੈਂ, ਪਰ ਮੇਰਾ ਕਸੂਰ ਬਹੁਤ ਦੇਰ ਸੋਚਣ ਤੇ ਵੀ ਸਮਝ ਨਹੀਂ ਆਇਆ। ਇੰਜ ਬਿਲਕੁਲ ਵੀ ਨਾ ਸੋਚ, ਉਸਦੀ ਕਿਸਮਤ ਖਰਾਬ ਹੈ ਜੋ ਤੇਰੀ ਕਦਰ ਨਹੀਂ ਸਮਝ ਪਾਇਆ। ਦਮਨ ਬਹੁਤ ਪਰੇਸ਼ਾਨ ਸੀ। ਉਸਨੇ ਸੁਰਖਾਬ ਨੂੰ ਕਿਹਾ, ਮੈਂ ਕੌਣ ਹਾਂ ਮੈਨੂੰ ਖੁਦ ਸਮਝ ਨਹੀਂ ਆਉਂਦਾ। ਜੇਕਰ ਮੇਰੀ ਜਗ੍ਹਾ ਵੀਰ ਹੁੰਦਾ, ਇਹ ਸਭ ਮੈਂ ਕੀਤਾ ਹੁੰਦਾ, ਫਿਰ ਸਮਾਜ ਦੀ ਕਚਹਿਰੀ ਦੀ ਮੈਂ ਸਭ ਤੋਂ ਵੱਡੀ ਗੁਨਾਹਗਾਰ ਹੁੰਦੀ। ਮੈਨੂੰ ਉਸ ਨਾਲ ਨਫ਼ਰਤ ਕਿਉਂ ਨਹੀਂ ਹੁੰਦੀ? ਉਸਨੇ ਮੈਨੂੰ ਅਜੀਬ ਦਾਸਤਾਨਾ ਬਣਾ ਦਿੱਤਾ। ਇੰਨਾ ਨਾ ਸੋਚ ਦਮਨ, ਤੂੰ ਕਿਸੇ ਨਾਲ ਵੀ ਨਫ਼ਰਤ ਨਹੀਂ ਕਰ ਸਕਦੀ ਕਿਉਂਕਿ ਤੂੰ ਇੱਕ ਚੰਗੀ ਇਨਸਾਨ ਹੈ। ਸਭ ਠੀਕ ਹੋ ਜਾਏਗਾ, ਤੂੰ ਸਿਰਫ ਆਪਣੀ ਪੜ੍ਹਾਈ ਵੱਲ ਧਿਆਨ ਦੇ, ਉਹ ਸਭ ਤੋਂ ਜ਼ਰੂਰੀ ਇਸ ਵੇਲੇ। ਚੱਲ ਚਾਹ ਪੀਂਦੇ ਹਾਂ, ਤੂੰ ਬੈਠ, ਮੈਂ ਲੈ ਕੇ ਆਇਆ, ਕਹਿ ਸੁਰਖਾਬ ਚਲਾ ਗਿਆ। ਦਮਨ ਉੱਥੇ ਹੀ ਬੈਠੀ ਰਹੀ ਤੇ ਸੁਰਖਾਬ ਚਾਹ ਲੈ ਆਇਆ। ਮੈਨੂੰ ਕੱਲ੍ਹ ਰੂਬੀ ਨੇ ਵੀ ਫੋਨ ਕੀਤਾ ਸੀ, ਚਾਹ ਪੀਂਦੇ ਸੁਰਖਾਬ ਨੇ ਦਮਨ ਨੂੰ ਦੱਸਿਆ। ਅੱਛਾ, ਕੀ ਕਹਿੰਦੀ? ਕਹਿੰਦੀ ਗੁੱਸੇ ਵਿੱਚ ਦਮਨ ਨੂੰ ਗਲਤ ਬੋਲ ਗਈ ਮੈਂ, ਕਹਿ ਸੁਰਖਾਬ ਹੱਸ ਪਿਆ। ਦਮਨ ਦਾ ਵੀ ਹਾਸਾ ਨਿਕਲ ਗਿਆ। ਲੈ, ਇਹ ਕੋਈ ਹੱਸਣ ਵਾਲੀ ਗੱਲ ਸੀ ਸੁਰਖਾਬ? ਫਿਰ ਦੋਨੋਂ ਹੱਸਣ ਲੱਗ ਗਏ। ਵੀਰ ਦਮਨ ਨੂੰ ਲੈਣ ਆ ਗਿਆ ਸੀ। ਸੁਰਖਾਬ ਤੇ ਦਮਨ ਨੂੰ ਦੂਰ ਤੋਂ ਦੇਖ ਰਿਹਾ ਸੀ। ਸੁਰਖਾਬ ਨੇ ਦਮਨ ਨੂੰ ਕਿਹਾ, ਕੱਲ੍ਹ ਹੋਲੀ ਹੈ, ਕਾਲਜ ਛੁੱਟੀ ਹੈ, ਹੁਣ ਪੇਪਰ ਤਾਂ ਦੋ ਦਿਨ ਬਾਅਦ ਹੈ। ਹਾਂ, ਕਹਿੰਦੀ ਦਮਨ ਨੇ ਦੇਖਿਆ ਵੀਰ ਸਾਹਮਣੇ ਹੀ ਖੜ੍ਹਾ ਸੀ। ਵੀਰ ਆ ਗਏ, ਚੱਲ ਮੈਂ ਚੱਲਦੀ ਹਾਂ, ਫਿਰ ਮਿਲਦੇ ਹਾਂ ਹੁਣ ਪਰਸੋਂ। ਮੈਨੂੰ ਵੀਰ ਨਾਲ ਨਹੀਂ ਮਿਲਵਾਏਂਗੀ? ਸੁਰਖਾਬ ਨੇ ਦਮਨ ਨੂੰ ਕਿਹਾ। ਮੈਂ ਤੈਨੂੰ ਉਸ ਨਾਲ ਕਿਵੇਂ ਮਿਲਾਵਾਂ ਜਿਸ ਨੂੰ ਮੈਂ ਜਾਣਦੀ ਹੀ ਨਹੀਂ? ਉਹ ਗੁੱਸੇ ਨਾਲ ਦੇਖ ਰਿਹਾ ਤੈਨੂੰ, ਤੂੰ ਜਾ। ਉਹ ਕਿਸੇ ਵੀ ਗੁੱਸੇ, ਪਿਆਰ, ਨਫ਼ਰਤ ਨਾਲ ਨਹੀਂ ਜੁੜਿਆ ਮੇਰੇ ਨਾਲ, ਕਹਿ ਦਮਨ ਉਸ ਨੂੰ ਬਾਏ ਕਹਿ ਵੀਰ ਵੱਲ ਤੁਰ ਪਈ ਤੇ ਸੁਰਖਾਬ ਵੀ ਚਲਾ ਗਿਆ। ਵੀਰ ਨੂੰ ਖੁਦ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਮਹਿਸੂਸ ਕਰ ਰਿਹਾ ਹੈ। ਦਮਨ ਉਸ ਕੋਲ ਆਈ ਤਾਂ ਸਭ ਤੋਂ ਪਹਿਲਾਂ ਉਸਨੇ ਇਹੀ ਪੁੱਛਿਆ, ਕੌਣ ਸੀ ਇਹ? ਦਮਨ ਨੇ ਵੀਰ ਵੱਲ ਦੇਖਿਆ ਤੇ ਕੁਝ ਦੇਰ ਬੋਲ ਬੋਲੀ ਨਹੀਂ। ਕੌਣ ਸੀ ਇਹ ਦਮਨ? ਸੁਰਖਾਬ ਕਹਿ ਦਮਨ ਨੇ ਕਿਹਾ, ਚੱਲੀਏ। ਵੀਰ ਚੱਲ ਪਿਆ ਤੇ ਦੋਨੋਂ ਗੱਡੀ ਵਿੱਚ ਬੈਠ ਗਏ। ਦਮਨ ਫਿਰ ਪਿਛਲੀ ਸੀਟ ਤੇ ਬੈਠ ਗਈ। ਵੀਰ ਨੇ ਫਿਰ ਪੁੱਛਿਆ, ਤੁਹਾਡਾ ਕਲਾਸਮੇਟ ਹੈ? ਨਹੀਂ। ਫਿਰ? ਮੋਮ ਨੂੰ ਪਤਾ ਹੈ, ਦਮਨ ਕਹਿ ਕੇ ਚੁੱਪ ਹੋ ਗਈ। ਕੋਈ ਮੁਸ਼ਕਲ ਹੈ ਤੁਹਾਨੂੰ? ਮੈਨੂੰ ਕੀ ਮੁਸ਼ਕਲ ਹੋ ਸਕਦੀ ਹੈ, ਤੁਹਾਡੇ ਨਾਲ ਬੈਠਾ ਸੀ ਇਸ ਲਈ ਪੁੱਛ ਲਿੱਤਾ। ਇਸ ਤੋਂ ਬਾਅਦ ਦਮਨ ਚੁੱਪ ਹੋ ਬੈਠੀ ਰਹੀ ਤੇ ਦੋਨੋਂ ਘਰ ਆ ਗਏ। ਰੂਬੀ ਬਾਹਰ ਹੀ ਸੀ। ਦਮਨ ਨੂੰ ਦੇਖ ਉਹ ਦਮਨ ਦੇ ਪਿੱਛੇ ਉਹਦੇ ਕਮਰੇ ਵਿੱਚ ਚਲੀ ਗਈ ਤੇ ਵੀਰ ਵੀ ਕਮਰੇ ਵਿੱਚ ਕਮਰੇ ਵੱਲ ਹੀ ਗਿਆ। ਦਮਨ, ਸੁਰਖਾਬ ਨੇ ਗੱਲ ਕੀਤੀ ਤੇਰੇ ਨਾਲ? ਰੂਬੀ ਦਮਨ ਦੇ ਪਿੱਛੇ ਹੀ ਕਹਿ ਰਹੀ ਸੀ। ਮੈਂ ਫਰੈਸ਼ ਹੋ ਕੇ ਗੱਲ ਕਰਦੀ ਹਾਂ ਤੇਰੇ ਨਾਲ, ਰੂਬੀ ਕਹਿ ਦਮਨ ਬਾਥਰੂਮ ਵਿੱਚ ਚਲੀ ਗਈ। ਬਾਕੀ ਕਹਾਣੀ ਜੀ ਕੱਲ ਅਗਲੇ ਭਾਗ ਵਿੱਚ।